ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਹਿ ਉਦਾਸ, ਕਹੁ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਸ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੇ ਦੂਜੇ ਸ਼ਲੋਕ ਦੇ ਅੰਦਰ ਸਵਾਲੀਆ ਨੁਮਾ ਗੱਲ ਕਰਦਿਆਂ ਹੋਇਆਂ ਸਮਝਾਉਂਦੇ ਨੇ ਕਿ ਹੇ ਬੰਦੇ, ਵਿਕਾਰਾਂ ਵਿੱਚ ਕਿਉਂ ਰਚਿਆ ਹੋਇਆ ਹੈ? ਭਾਵ ਬੁਰਾਈਆਂ ਵਿੱਚ ਕਿਉਂ ਫਸਿਆ ਹੋਇਆ ਹੈ, ਕਿਉਂ ਖੁੱਭਿਆ ਹੋਇਆ ਹੈ? ਨਿਮਖ ਨਾ ਹੋਏ ਉਦਾਸ, ਜਾਣੀ ਕਿ ਅੱਖ ਝਮਕਣ ਜਿੰਨਾ ਸਮਾਂ ਵੀ ਤੂੰ ਵਿਸ਼ਿਆਂ ਵਿਕਾਰਾਂ ਵਾਲੀ ਜ਼ਿੰਦਗੀ ਤੋਂ ਉਪਰਾਮ ਨਹੀਂ ਹੁੰਦਾ। ਭਾਵ ਇੱਕ ਪਲ ਵੀ ਤੇਰੀ ਸਾਂਝ ਔਗਣਾਂ ਨਾਲੋਂ ਕਿਉਂ ਨਹੀਂ ਟੁੱਟਦੀ? ਕਹੁ ਨਾਨਕ ਭਜ ਹਰ ਮਨਾ, ਹੇ ਮਨਾ, ਉਸ ਨੂੰ ਸਿਮਰ, ਉਸ ਨੂੰ ਚੇਤੇ ਵਿੱਚ ਲੈ ਕੇ ਚੱਲ। ਇਸ ਨਾਲ ਹੋਏਗਾ ਕਿ ਪਰੈ ਨਾ ਜਮ ਕੀ ਫਾਸ, ਆਤਮਿਕ ਮੌਤ ਦੀ ਫਾਹੀ ਤੈਨੂੰ ਨਹੀਂ ਪਏਗੀ, ਜ਼ਮੀਰ ਦੀ ਮੌਤ ਤੋਂ ਬਚ ਜਾਏਗਾ, ਬੁਰਾਈ ਰੂਪੀ ਜਮਾਂ ਦੇ ਚੁੰਗਲ ਵਿੱਚ ਨਹੀਂ ਫਸੇਗਾ।